ਅਸੀਜਾ ਸਾਹਿਬ, ਜਿਹੜਾ ਅੱਜ ਗੁੜੀਆ ਦੇ ਵੈਸ਼ਨਵੀ ਪ੍ਰਧਾਨ ਜੀ ਦੀ ਪੋਤੀ ਦਾ ਅੱਜ Birthday ਸੀਗਾ ਤੇ ਤੁਹਾਡੀ ਦੋਹਤੀ ਲੱਗੀ ਤੇ ਤੁਸੀਂ ਜਿਵੇਂ ਅੱਜ ਸੈਵਨ ਸਿਟੀ ਦੇ ਵਿੱਚ ਹੁਣ ਬੂਟੇ ਲਾਏ ਨੇ ਤੇ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੋਹਤੀ ਹੋ ਗਈ।
ਇੱਕ ਰੁੱਖ 100 ਸੁੱਖ। ਅੱਜ ਪ੍ਰਿੰਸੈਸ ਵੈਸ਼ਨਵੀ, ਡਾਟਰ ਆਫ ਵੀਨੂ ਸਾਜਨ ਸਚਦੇਵਾ ਔਰ ਜੋ ਕਿ ਪ੍ਰਧਾਨ ਜੀ ਸ਼੍ਰੀ ਰਾਜਕੁਮਾਰ ਜੀ ਸਚਦੇਵਾ ਜੀ ਦੀ ਪੋਤੀ ਹੈ, ਉਸ ਦਾ ਜਨਮ ਦਿਨ ਸੀ ਤੇ ਮੇਰੀ ਦੋਹਤੀ ਲੱਗਦੀ ਹੈ। ਉਸ ਦੇ ਦੌਰਾਨ ਜੋ ਪ੍ਰਧਾਨ ਜੀ ਨੇ ਉਪਰਾਲਾ ਕੀਤਾ ਹੈ, ਇਹ ਪੇੜ ਲਗਾ ਕੇ ਜੋ ਮਤਲਬ ਕਿ ਸਾਰਾ ਵਾਤਾਵਰਨ ਜਿਹਦੇ ਨਾਲ ਠੀਕ ਹੁੰਦਾ ਹੈ, ਜੋ ਪ੍ਰਧਾਨ ਜੀ ਨੇ ਉਪਰਾਲਾ ਕੀਤਾ, ਵਧਾਈ ਦੇ ਪਾਤਰ ਨੇ ਇਹ। ਔਰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਸਭ ਨੂੰ ਕਿ ਹਰੇਕ ਨੂੰ ਹੀ ਮਤਲਬ ਕਿ ਆਪਣੇ ਜਿਹੜੇ ਜਨਮ ਦਿਨ ਨੇ, ਉਹ ਇੱਦਾਂ ਪੇੜ ਲਗਾ ਕੇ ਹੀ ਮਨਾਉਣੇ ਚਾਹੀਦੇ ਨੇ, ਕਿਉਂਕਿ ਪੇੜ ਹੀ ਜੀਵਨ ਹੈ। ਪੇੜ ਜੀਵਨ ਇਸ ਲਈ ਕਹਿ ਰਿਹਾ ਮੈਂ ਕਿਉਂਕਿ ਪੇੜ ਹੀ ਆਕਸੀਜਨ ਦਿੰਦੇ ਨੇ ਤੇ ਆਕਸੀਜਨ ਨਾਲ ਹੀ ਸਾਡਾ ਜੀਵਨ ਚੱਲਦਾ ਹੈ। ਇਸ ਕਰਕੇ ਹਰੇਕ ਬੰਦੇ ਨੂੰ, ਹਰੇਕ ਆਦਮੀ ਨੂੰ ਇਹ ਪੇੜ ਲਗਾਉਣੇ ਚਾਹੀਦੇ ਨੇ ਤਾਂ ਜੋ ਇਹ ਵਾਤਾਵਰਨ ਸ਼ੁੱਧ ਹੋ ਸਕੇ ਔਰ ਸਾਡਾ ਜਿਹੜਾ ਆਪਣਾ ਆਲਾ ਦੁਆਲਾ ਸਾਫ਼ ਰਹਿ ਸਕੇ। ਧੰਨਵਾਦ। ਜਿੱਥੇ ਪ੍ਰਿੰਸੈਸ ਵੈਸ਼ਨਵੀ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਹਾਂ, ਉੱਥੇ ਉਹਨਾਂ ਦੇ ਮਾਤਾ ਪਿਤਾ ਸਾਜਨ, ਵੀਨੂ ਔਰ ਉਹਨਾਂ ਦੇ ਦਾਦਾ ਜੀ ਰਾਜਕੁਮਾਰ ਜੀ ਔਰ ਉਹਨਾਂ ਦਾ ਪੂਰਾ ਪਰਿਵਾਰ ਨੂੰ, ਸਚਦੇਵਾ ਪਰਿਵਾਰ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਪ੍ਰਧਾਨ ਜੀ, ਅੱਜ ਤੁਹਾਡੀ ਪੋਤੀ ਦਾ ਜਨਮ ਦਿਨ ਹੈ ਤੇ ਸਾਡੇ ਵੱਲੋਂ, ਸਾਡੇ ਅਖਬਾਰ ਵੱਲੋਂ ਤੇ ਸਾਡੇ ਚੈਨਲ ਵੱਲੋਂ, ਤੇਜ਼ ਸਵੇਰਾ ਵੱਲੋਂ ਤੇ SAMANA HULCHAL NEWS ਵੱਲੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਜਿਹੜਾ ਤੁਸੀਂ ਇਹ ਬੂਟੇ ਲਾਉਣ ਦਾ ਉਪਰਾਲਾ ਕੀਤਾ ਹੈ, ਬਹੁਤ ਹੀ ਵਧੀਆ ਹੈ। ਕੀ ਸੰਦੇਸ਼ ਦਿਓਗੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਰੀ ਪੋਤੀ ਵੈਸ਼ਨੀ ਸਚਦੇਵਾ, ਜੋ ਕਿ ਫਾਦਰ ਚੰਚਲ ਸਚਦੇਵਾ, ਮਦਰ ਵੀਨੂ ਸਚਦੇਵਾ, ਪੋਤੀ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ 5 ਸਾਲ ਪੂਰੇ ਕਰਕੇ 6ਵੇਂ ਸਾਲ ਦੇ ਵਿੱਚ ਐਂਟਰ ਹੋਈ ਹੈ। ਉਹਦੀ ਖੁਸ਼ੀ 'ਚ ਅੱਜ ਮੇਰਾ ਵਿਚਾਰ ਤਾਂ ਸੀ ਕਿ ਸੈਂਕੜੋਂ ਦੀ ਤਾਦਾਦ ਦੇ ਵਿੱਚ ਅਸੀਂ ਪੇੜ ਲਾਣੇ ਸੀ। ਔਰ ਪੇੜ ਦਾ ਵੀ ਇੰਤਜ਼ਾਮ ਕੀਤਾ, ਸਾਰਾ ਕੁਝ ਕੀਤਾ, ਲੇਕਿਨ ਮਜਬੂਰੀ ਆ ਗਈ। ਉਹਦੇ ਕਰਕੇ ਅੱਜ ਅਸੀਂ ਪੰਜ ਪੇੜ ਲਾ ਕੇ ਸ਼ੁਰੂਆਤ ਕਰ ਰਹੇ ਹਾਂ ਔਰ ਕੁਝ ਆਉਣ ਵਾਲੇ ਇੱਕ ਹਫ਼ਤੇ ਦੇ ਅੰਦਰ ਸੈਂਕੜੋਂ ਦੀ ਗਿਣਤੀ ਦੇ ਵਿੱਚ ਜਿਹੜੀ ਪੇੜ ਹੈ, ਜਿਸ ਤਰ੍ਹਾਂ ਪਿਛਲੀ ਸਾਡੀ ਕਟਾਰੀਆ ਸਾਹਿਬ ਦੀ ਭਾਰਤੀਆ ਬੋਲਪੁਰ ਮਹਾਸੰਘ ਦੀ ਜਿਹੜੀ ਟੀਮ ਸੀ, 5000 ਦੇ ਕਰੀਬ ਪੇੜ ਲਾਇਆ ਸੀ। ਇਸੇ ਉਪਰਾਲੇ ਦੇ ਤਹਿਤ ਇਸ ਸਾਲ ਵੀ ਸਾਵਣ ਦੇ ਵਿੱਚ ਜੋ ਪੇੜ ਲਗਾਏ ਜਾਂਦੇ ਨੇ, ਇਹਨਾਂ ਦੇ ਵਿੱਚ ਕੀ ਹੈ ਕਿ ਚੱਲਣ ਦਾ ਜਿਹੜਾ ਪੇੜ ਤੇ ਚੱਲਣਾ ਹੁੰਦਾ ਨਾ, ਉਹ ਬਹੁਤ ਵਧੀਆ ਤਰੀਕੇ ਨਾਲ ਚੱਲਦਾ। ਸਭ ਤੋਂ ਵਧੀਆ ਲਾਣਾ ਤਾਂ ਹਰ ਕੋਈ ਜਾਣਦਾ, ਲੇਕਿਨ ਇਹਦੀ ਦੇਖ ਰੇਖ, ਇਹਨੂੰ ਚਲਾਉਣਾ ਸਾਡਾ ਮਕਸਦ ਹੈ। ਇਹ ਚੱਲਣੇ ਚਾਹੀਦੇ ਨੇ ਤਾਂ ਕਿ ਇਹਦੇ ਨਾਲ ਬਿਮਾਰੀ ਨੂੰ, ਵਾਤਾਵਰਨ ਨੂੰ ਜੋ ਸਾਫ਼ ਸੁਥਰਾ ਮਿਲਿਆ ਜਾਏ। ਔਰ ਮੈਂ ਸਾਰੇ ਸਮਾਣਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਜਨਮ ਦਿਨ ਹੋਵੇ ਚਾਹੇ ਵੈਰੀ ਐਨੀਵਰਸਰੀ ਹੋਵੇ, ਤਾਂ ਆਪਾਂ ਨੂੰ ਪੇੜ ਜ਼ਰੂਰ ਲਗਾਉਣੇ ਚਾਹੀਦੇ ਨੇ। ਇਹ ਆਪਣੀ ਅੱਜ ਸਰੀਰ ਵਾਸਤੇ, ਆਪਣੇ ਜੀਵਨ ਵਾਸਤੇ ਬਹੁਤ ਮਹੱਤਵਪੂਰਨ। ਇੰਨਾ ਕੁਝ ਕਹਿੰਦਾ ਮੈਂ ਵੈਸ਼ਨੀ ਨੂੰ, ਵੈਸ਼ਨੀ ਦੇ ਨਾਨਾ ਜੀ ਨੇ, ਮਾਮਾ ਜੀ ਖੜੇ ਰਜਤ, ਸਾਰਿਆਂ ਨੂੰ, ਨਾਨੀ ਜੀ ਨੂੰ ਦਿਲ ਦੀਆਂ ਗਹਿਰਾਈਆਂ ਨਾਲ ਅੱਜ ਜਨਮ ਦਿਨ ਦੀਆਂ ਮੁਬਾਰਕਬਾਦ ਦਿੰਦਾ।
ਧੰਨਵਾਦ ਜੀ।
ਕੇਕ ਵੱਢ ਰਹੇ।
ਨਾਲਾ ਪਾ ਦਿਓ ਵੀਡੀਓ 'ਚ।
नमस्ते बेटा, God bless you.
Punjabi ਲਾ ਲਓ, ਪੰਜਾਬੀ।
संत भाई, सुबह हो जाएगा, सुबह होगा काम। राधे राधे।
ਰਾਧੇ ਰਾਧੇ ਬੋਲੀਏ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ, ਜੈ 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 ਜੈ।
ਅੱਜ ਸਾਡੇ ਬਹਾਵਲਪੁਰ ਸਮਾਜ ਦੇ ਤੇ ਪੰਜਾਬ ਪ੍ਰਧਾਨ ਰਾਜ ਕੁਮਾਰ ਸਚਦੇਵਾ ਜੀ ਦੀ ਪੋਤੀ ਦਾ ਜਨਮ ਦਿਨ ਤੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸੈਵਨ ਸਿਟੀ ਕਲੋਨੀ ਦੇ ਵਿੱਚ ਵੱਖ-ਵੱਖ ਥਾਂ ਤੇ ਬੂਟੇ ਲਗਾਏ ਗਏ। ਆਪਾਂ ਨੂੰ ਹਰ ਕਿਸੇ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਰੁੱਖਾਂ ਦੀ ਬਹੁਤ ਅਹਿਮੀਅਤ ਹੈ, ਕਿਉਂਕਿ ਜਿਵੇਂ ਆਪਾਂ ਦੇਖਦੇ ਹੀ ਹਾਂ, ਅੱਜ ਦੇ ਸਮੇਂ 'ਚ ਰੁੱਖ ਬਹੁਤ ਹੀ ਅਹਿਮ ਹੋ ਗਏ ਨੇ। ਆਪਾਂ ਨੂੰ ਹਰ ਕਿਸੇ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਅਸੀਂ ਨਹੀਂ ਕਹਿੰਦੇ ਕਿ 100, 50 ਲਾਓ, ਜਿੰਨੇ ਕੁ ਨੂੰ ਸਰਦਾ ਹੈ, ਪੰਜ, ਚਾਰ, ਦੋ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਨੇ। ਅਤੇ ਆਪਾਂ ਨੂੰ ਹਰ ਕਿਸੇ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਜਿਹਦੇ ਨਾਲ ਜਿਹੜਾ ਵਾਤਾਵਰਨ ਸਾਫ਼ ਬਣਿਆ ਰਹੇ ਤੇ ਬਿਮਾਰੀਆਂ ਤੋਂ ਵੀ ਆਪਾਂ ਨੂੰ ਬਹੁਤ ਮੁਕਤੀ ਮਿਲਦੀ ਹੈ। ਤੇ ਜਿਵੇਂ ਅੱਜ ਪ੍ਰਧਾਨ ਜੀ ਨੇ ਤੇ ਸਮੂਹ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈ, ਇਹਨਾਂ ਦੀ ਪੋਤੀ ਦੇ ਜਨਮ ਦਿਨ ਤੇ, ਆਪਾਂ ਨੂੰ ਸਭ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ।
ਇਹਦੀ ਤਾਂ ਲਾਈਨ ਹੈ।